ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਭੈਣ ਦੇ ਲੰਨ ਦਾ ਵੀ ਸਿਆਪਾ ਹੀ ਹੋ ਗਿਆ ਯਾਰ। ਇਹ ਜੇ ਸੂਪੇ ਤਾਂ ਮੈਂ ਕਹਿੰਦਾ ਬਦਲ ਦਗੇ ਮੱਝ ਜੀ, ਔਖਾ ਹੈ ਤਾਂ ਯਾਰ ਰੋਜ਼ ਝਾਖਣਾ ਭੈਣ ਦੇ ਲੰਨ ਦਾ। ਕੀ ਪਤਾ ਯਾਰ ਕਦੋਂ ਬੰਦੇ ਦੀ ਅੱਖ ਲੱਗ ਜੇ ਤੇ ਭਾਰ ਪਏ। ਆਹ ਕੁੱਤਾ ਕੰਮ ਹੈ ਭਰਾਵਾ, ਬਦਲ ਗਏ ਮੱਝ ਤਾਂ।
ਆਪਾਂ ਓਏ।
ਹਾਂ।
ਬੁੜੀਆਂ ਨਾਲ ਗੱਲਾਂ ਕਰੀ ਜਾਂਦਾ।
ਕਿਹੜੀਆਂ ਇੱਥੇ ਬੁੜੀਆਂ? ਸਾਲਾ ਬੁੜੀਆਂ ਦਾ।
ਉਹ ਮੈਂ ਕੀ ਆ, ਉਹ ਗ- ਕੰਨਾਂ 'ਚ ਮੁੰਦੇ ਜੇ ਪਾ ਰੱਖੇ ਹੁਣ।
ਅੱਛਾ।
ਹੋਰ ਮੈਂ
ਬੁੜੀਆਂ ਦੇ ਸੁਪਨੇ ਤੈਨੂੰ ਆਉਂਦੇ, ਤੂੰ ਕਰਦਾ ਹੋਏਗਾ।
ਫਿਰ ਕੱਲੀ ਕਾਹਤੋਂ ਬੋਲੀ ਜਾਂਦਾ?
ਕੀ ਬੋਲਣਾ ਕੱਲਾ, ਭੈਣ ਤਾਂ ਮੇਰੀ ਚੁੱਦੀ ਪਈ ਆ, ਦਸ ਦਿਨ ਹੋ ਗਏ ਇਹਦੀ ਰਾਖੀ ਰੱਖਦਾ, ਭਾਰ ਪੈਂਦਾ ਹੈ। ਕਰੀ ਜਾਂਦਾ ਭੈਣ ਦੀ ਫੁੱਦੀ ਬੁੜੀਆਂ ਨਾਲ ਗੱਲਾਂ।
ਹਾਂ, ਮੈਂ ਤਾਂ ਕਿਤੇ ਸੌਂ ਗਿਆ ਹੋਏਗਾ, ਹਜੇ ਸੁੱਤਾ ਨਹੀਂ।
ਸੌਂਗਾ ਤੇ ਮੈਂ ਮਰਵਾਉਣੀ ਹੈ ਕਿ?
ਉਹ ਐਂ ਕੀ ਹੁੰਦਾ ਹੈ, ਪੈ ਜੇ।
ਹੁੰਦਾ ਕਿਉਂ ਨਹੀਂ? ਵਾਹ ਓਏ ਤੇਰੇ, ਦੋ ਮਿੰਟਾਂ 'ਚ ਭਾਰ ਪੈ ਜਾਂਦਾ ਹੈ।
ਉਹ ਨਾ ਉਦੋਂ ਤਾਂ ਤੂੰ ਵੀ ਸਿਆਣਾ ਸੀ ਵੱਡਾ, ਐ ਜਰਕ ਦੇ ਨੇ ਐ ਝੋਲੀ ਕਰ ਲਈ ਵੀ ਪਾ ਦੋ ਮੇਰੀ ਚਾਲੀ ਹਜ਼ਾਰ ਚ ਬਣਦੀ ਐ, ਵੀ ਚਾਲੀ ਚਾਲੀ ਹਜ਼ਾਰ ਚ ਬਣ ਗਈ ਆ, ਬਣ ਗਈ ਚਾਲੀ ਹਜ਼ਾਰ ਚ।
ਕਾਹਦਾ ਸਿਆਣਾ ਸੀ? ਹਾਂ, ਅੱਛਾ, ਤੇ ਫਿਰ ਕਰਦੇ ਹੀ। ਹਾਂ, ਤੇ ਫਿਰ ਐਂ ਕੀ ਬਗਾਨੇ ਪਸ਼ੂ ਦਾ ਪਤਾ ਨਾ ਕੋਈ ਵਿੱਚ ਵੜਿਆ ਹੁੰਦਾ ਹੈ।
ਹਾਂ, ਹੂੰ, ਵਿੱਚ ਵੜਿਆ ਹੁੰਦਾ। ਚਾ- ਐ, ਸਸਤਾ ਪਸ਼ੂ ਨਹੀਂ ਲੈਣਾ ਚਾਹੀਦਾ ਕਦੇ।
ਹਾਂ, ਅੱਛਾ,
ਹਾਂ, ਅਗਲੇ ਨੇ ਤਾਈਓ ਦਿੱਤਾ ਵੀ ਚ- ਕਾਂਵਲੀ ਮੁੰਡਾ ਟਪਾ ਦੋ।
ਠੀਕ ਠੀਕ ਆ, ਠੀਕ ਆ।
ਹਾਂ, ਉਹ ਜਿਹਾ ਸੀ।
ਚੱਲ ਤੂੰ ਗਾਂਹ ਨੂੰ ਸਿਆਣਾ, ਤੂੰ ਲਿਆਈ।
ਹਾਂ, ਐ ਖੋਪੇ ਚੜੇ ਹੋਏ, ਐ ਦੇਖੀ ਗਧੇ ਵਾਲਾ ਕੰਮ, ਖੋਪੇ ਚੜੇ ਹੋਏ ਸੀ, ਖੋਲ ਕੇ ਲਿਆਇਆ ਅੱਜ।
ਹਾਂ,
ਹਾਂ, ਹੋਰ ਕੀ, ਆਹੀ ਕੰਮ ਸੀ ਤੇਰਾ।
ਠੀਕ ਹੈ। ਓਏ ਪਸ਼ੂ ਦੇ ਐ ਪਸ਼ੂ ਦਾ ਕਹਿੰਦਾ ਸੂਏ ਤੋਂ ਪਤਾ ਲੱਗਦਾ ਯਾਰ, ਤੋਕੜ ਸੀ ਉਹ ਤਾਂ, ਹੁਣ ਕੀ ਪਤਾ ਲੱਗਦਾ ਇਹਦਾ?
ਹਾਂ, ਤੋਕੜ ਤੇ ਤਾਂ ਮਰਦਾ।
ਮਰਦਾਂ ਤੋਕੜ ਤੇ ਸੱਜਰ ਭਾਂ ਦੀ ਫੁੱਦੀ ਕਿੱਥੋਂ ਲੈ ਲੇਗਾ ਲੱਖ ਰੁਪਏ ਦੀ?
ਮੈਂ ਤਾਂ ਭੈਣ ਮੈਂ ਤਾਂ ਐਡਾ ਐਡੀ ਉਮਰ ਹੋ ਗਈ ਸੱਜਰ, ਮੈਂ ਤਾਂ ਦੁੱਧ ਨਹੀਂ ਦੇਖਿਆ ਇੱਥੇ ਕਿਤੇ ਘਰੇ।
ਹੂੰ, ਨਾ ਨਾ, ਤੂੰ ਤਾਂ ਕਦੇ ਦੁੱਧ ਦੇਖਿਆ ਹੀ ਨਹੀਂ। ਦੁੱਧ ਪੀ ਕੇ ਤਾਂ ਭਾਂ ਦੀ ਫੁੱਦੀ ਘੋਲ ਛੱਡਣਾ ਤੂੰ ਸਾਲਾ ਦੁੱਧ ਦਾ।
ਹੈ ਹੀ ਕ ਘੋਲ ਛੱਡਣ ਨਾਲੇ ਹੋਰ। ਹੁਣ ਰਾਤ ਨੂੰ ਜਾ- ਆਹ ਰਾਤਾਂ ਝਾਕੀ ਨਾ, ਕੋਈ ਚੰਗੀ ਗੱਲ ਆ ਤੇਰੀ?
ਪਰ ਮੈਂ ਹੀ ਝਾਕਦਾ, ਤੂੰ ਤਾਂ ਨਹੀਂ ਝਾਕਦਾ।
ਹੂੰ।
ਤਾਂ ਹੀ ਤਾਂ ਤੂੰ ਭਾਂ ਦੀ ਫੁੱਦੀ ਇੱਥੇ ਪੈ ਗਈ। ਬਾਪੂ ਕੋਈ ਨਹੀਂ, ਤੂੰ ਸੌਂ ਜਾ, ਚਾਰ ਰਾਤਾਂ ਹੋ ਗਈਆਂ ਤੈਨੂੰ ਗਾਏ ਨੂੰ।
ਤੇ ਫੇਰ ਕੀ ਹੋ ਗਿਆ, ਤੂੰ ਲੈ ਕੇ ਆਇਆ ਤੂੰ ਤੂੰ ਸਾਂਭ।
ਹਾਂ, ਅੱਛਾ, ਮੈਂ ਤਾਂ ਵੇਚ ਦੂੰ, ਫਿਰ ਤੂੰ ਪੀ ਲਈ ਫੁੱਦੀ ਦਾ ਜੀ ਫੂਕ ਮਾਰ ਕੇ।
ਵਿਕਦੀ ਵਿਕਦੀ ਨਹੀਂ ਹੁਣ, ਖੁਸ਼ੀ ਨੂੰ ਝਾਕ ਕਰ।
ਕਿਉਂ? ਵਾਹ ਓਏ ਤੇਰੇ, ਵਿਕਦੀ ਨਹੀਂ, ਇਹ ਤਾਂ ਖੜੀ ਨਹੀਂ ਰਹਿਣੀ।
ਹਾਂ, ਪਹਿਲੀ ਗੱਲ ਤਾਂ ਇਹ ਦੁੱਧ ਹੀ ਮੇਰੇ ਹਿਸਾਬ ਚ ਕੀ ਆਖਣਾ ਦਸ ਕਿਲੋ ਦੇਊਗੀ ਮਸਾਂ।
ਕ ਥੋੜਾ ਦਸ ਕਿਲੋ।
ਦਸ ਕਿਲੋ ਬਸ ਉਹਨੇ ਦੀ ਵਿਕੂ ਜਿੰਨੇ ਦੀ ਲਿਆਇਆ, ਜਿੰਨੇ ਦੀ ਤੂੰ ਲਿਆਇਆ।
ਕਿੰਨੇ ਦੀ? ਅੱਛਾ, ਜੇ ਚਾਲੀ ਹੈ, ਜੇ ਚਾਲੀ ਦੀ ਵਿਕੂ।
ਹਾਂ, ਵੱਧ ਤੋਂ ਵੱਧ ਸੱਠ ਹਜ਼ਾਰ ਦੀ ਵਿਕ ਜੂ।
ਵਾਹ ਓਏ ਤੇਰੇ, ਪਚੱਤਰ ਹਜ਼ਾਰ ਤਾਂ ਕੱਲ ਦਿੰਦੇ ਸੀ ਤਾਂ।
ਹਾਂ, ਹੋਰ ਕਿੰਨੀ? ਪਝੱਤਰ ਹੈ ਇਹਦਾ।
ਹਾਂ, ਪਚੱਤਰ। ਵਾਹ ਓਏ ਤੇਰੇ, ਦੂਜੇ ਸੂਏ ਝੋਟੀ ਆ ਕਿਹਦਾ, ਇਹਨੂੰ ਕੀ ਹੋਇਆ?
ਹੂੰ, ਇਹ ਉਹੀ ਮੈਂ ਆ ਜਿਹੜੀ ਜਿਹੜੀ ਤੂੰ ਲਾਈ ਹੈ।
ਕਿਹੜੀ ਕੀ ਤੂੰ ਲਈ ਆ ਸਾਲਾ, ਤੂੰ ਲਈ ਦਾ।
ਉਹ ਵੀ ਤੂੰ ਲਵਾਈ ਹੈ, ਮੈਂ ਕਹਿੰਦਾ ਵੀ ਤੂੰ ਲਵਾਈ ਹੈ ਜਿਹੜੇ ਆਪ ਹੱਥ।
ਹੂੰ, ਬਹੁਤ ਸੋਹਣਾ ਲੱਗਦਾ ਪਿਓ ਨਾਲ, ਦੇਖ ਕਿੱਡੀਆਂ ਕਬੀਲਦਾਰ ਦੀਆਂ ਗੱਲਾਂ ਕਰਦਾ ਹੈ।
ਉਹ ਐ ਐ ਕਹਿੰਦਾ ਸੀ ਵੀ ਜਿਹੜੀ ਹੱਥੀਂ ਜਾ ਕੇ ਲਵਾ ਕੇ ਲਿਆਇਆ, ਉਹ ਕਹਿੰਦਾ ਸੀ।
ਹਾਂ, ਅੱਛਾ, ਮੈਂ ਮਾਰਦਾ ਪਕਾਈ।
ਉਹ
ਹਾਂ,
ਮੈਂ ਤੈਨੂੰ ਆਇਆ ਨਹੀਂ ਬਾਹਲਾ ਉਹ ਕਹਿੰਦਾ ਆ ਤਾਂ ਕਰਕੇ ਵੀ ਉਹਨਾਂ ਤੂੰ ਵੱਧ ਬੋਲੀ ਜਾਂਦਾ ਰਹਿਣਾ।
ਹੂੰ ਅੱਛਾ ਠੀਕ ਹੈ।
ਹਾਂ, ਐਂ ਭਕਾਈ ਮਾਰੀ ਜਾਂਦਾ ਰਹਿਣਾ।
ਮੈਂ ਮੈਂ ਤਾਂ ਆਪੇ ਹੀ ਮਾਰਦਾ ਭਕਾਈ।
ਹੁਣ ਫਿਰ ਇਹਦਾ ਕੋਈ ਇਲਾਜ
ਇਲਾਜ ਇਹਦਾ ਕੀ ਹੋਣਾ, ਬਸ ਆ ਜੋ ਸੂਪ ਹੋ ਗਈ ਸੂਪ ਹੀ ਮੁੜ ਕੇ ਵੇਚ ਦਿਆਂਗੇ, ਹੋਰ ਭਾਈ ਦੀ ਇਲਾਜ ਇਹ ਤਾਂ ਹੁਣ ਉਹਨੇ ਰਾਖੀ ਤੇ ਰੱਖਣੀ ਪਊ ਨਾ, ਇਹਨਾਂ ਨੂੰ ਸੁਣਦੀ ਨਹੀਂ।
ਜਾਂ ਫਿਰ ਇੱਕ ਗੱਲ ਹੋਰ ਆ, ਮੈਂ ਤੈਨੂੰ ਦੱਸ ਦੇਣਾ ਬਹਿ ਕੇ, ਗੱਲ ਤਾਂ ਤੂੰ ਮੰਨਣੀ ਨਹੀਂ ਹੁੰਦੀ ਖਰ ਮੇਰੀ।
ਹੂੰ ਕੀ? ਅੱਛਾ
ਕੋਈ ਦੇਸੀ ਦਵਾਈ ਨਹੀਂ ਵਰਤ ਕੇ ਦੇਖੀ?
ਦੇਸੀ ਦਵਾਈ ਕਹਿੰਦੇ ਤਾਂ ਯਾਰ ਲਿਆਂਦੀ ਨਹੀਂ, ਕਹਿੰਦੇ ਹਟ ਤਾਂ ਜਾਂਦਾ ਦੇਸੀ ਦਵਾਈ ਨਾਲ।
ਤੇ ਵਰਤ ਲੈਂਦਾ ਕੀ ਹੈ ਕੋਈ ਹੈ?
ਉਹ ਮੈਂ ਕਿਹਾ ਐਂ ਆ ਭਾਵੇਂ ਸੂਣ ਵਾਲੀ ਆ, ਕਿਤੇ ਗਰਮ ਨਾ ਹੋਏ ਦਵਾਈ, ਐਂ ਵੀ ਡਰ ਹੈ ਨਾ ਕਈ ਵਾਰ ਬੱਚਾ ਬੁੱਚਾ ਸੁੱਟ ਜਾਂਦਾ ਪਸ਼ੂ ਹੋਰ।
ਆ ਵੀ ਪੰਗਾ ਭੈਣ ਦੇ ਲੈਣਾ ਕਦੇ ਫਲ। ਹਾਂ, ਜਾਂ ਫਿਰ ਇੱਕ ਹੋਰ ਆ ਯਾਰ, ਚੰਦ ਚੰਦ ਵੱਜਦਾ ਦਲੇਲ ਵਾਲੇ ਦਾ।
ਹਾਂ ਚੰਦ ਤਾਂ ਚ- ਹਾਂ ਚੜਿਆ ਖੜਾ, ਚਾਨਣੀ ਰਾਤ ਆ, ਚੰਦ ਦਾ ਹੀ ਚਾਨਣ।
ਓਏ ਉਵੇਂ ਨਹੀਂ ਕਹਿੰਦਾ ਯਾਰ ਤੈਨੂੰ, ਚੰਦ ਚੰਦ ਦਲੇਲ ਵਾਲੇ ਦਾ ਵੱਜਦਾ, ਉਹ ਪਸ਼ੂਆਂ ਦਾ ਕੰਮ ਕਰਦਾ ਰਹਿੰਦਾ।
ਹੋਰ ਅੱਛਾ ਪਸ਼ੂ ਨੇ ਕਿਵੇਂ ਨਹੁੰ ਨੂੰ ਬਣਾਉਂਦਾ
ਹਾਂ, ਵੀ ਆਹ ਉਹ ਨੌ ਕਾਹਨੂੰ ਯਾਰ, ਆ ਜਿਵੇਂ ਬਾਰੇ ਲਾ ਕੇ ਬਾਹੂ ਬੂਹੂ ਜੇ ਚੜਾਉਂਦਾ।
ਹੋਰ? ਅੱਛਾ ਬਾਰ ਬੂਰ ਲਾਉਂਦਾ ਜੋੜੀਆਂ।
ਜੋੜੀਆਂ ਕਿਹੜੀਆਂ ਓਏ, ਗੱਲ ਸੁਣਦਾ ਮੈਂ ਤਾਂ ਦੱਸਦੇ ਹੀ ਨਹੀਂ ਭੈਣ ਦੀ।
ਹੋਰ ਆਪ ਵੀ ਤਾਂ ਕਹੀ ਨਾ ਕਿ ਬਾਰ ਬੂਰ ਲਾਉਂਦਾ ਉਹ।
ਹੂੰ, ਬਾਹਰ ਨਹੀਂ ਆਖਿਆ ਮੈਂ, ਬਾਹੂ ਬੂਹੂ ਚੜਾਉਂਦਾ, ਜਿਵੇਂ ਆ ਪਸ਼ੂ ਦਾ ਬਾਹੂ ਉੱਤਰ ਜੇ ਆ
ਲੱਤਾਂ ਕਹੇਗਾ ਤੂੰ ਵੀ ਲੱਤਾਂ ਕੋਈ ਟੁੱਟ ਭੱਜ ਹੋ ਜੇ ਪਸ਼ੂਆਂ ਦੇ ਅੰਗ ਠੀਕ ਕਰਦਾ।
ਨਾ। ਤੂੰ ਬਾਹੂ ਨਹੀਂ ਗੱਲ ਸਮਝਦਾ ਫਿਰ।
ਉਹ ਮੈਂ ਸਮਝ ਤਾਂ ਗਿਆ ਬਾਹੂ ਦੀ।
ਹੂੰ, ਹਾਂ, ਫਿਰ ਉਹ ਕਹਿੰਦਾ ਸੀ ਮੈਂ ਤੈਨੂੰ ਵੀ ਉਹ ਨਾ
ਹਾਂ ਤੇ ਆਪਣੇ ਕਿਹੜਾ ਤਾਂ ਕੋਈ ਬਾਹੂ ਉੱਤੇ ਤਾਂ ਭਾਰ ਪੈਂਦਾ।
ਕਾਂਵਲ ਮਾਰਨਾ ਮਾਰੀ ਚੱਲ ਵੀ ਉਹ ਗੱਲ ਤਾਂ
ਤੂੰ ਆਪ ਵੀ ਅੱਗੇ ਉਹ ਬਾਹੂ ਚੜਾਉਂਦਾ, ਫਿਰ ਆਪਣੇ ਤਾਂ ਕੋਈ ਬਾਹੂ ਚੰਗੀ ਭਲੀ ਐ ਮੈਸ।
ਗੱਲ ਤਾਂ ਪੂਰੀ ਸੁਣਦਾ ਨਹੀਂ ਯਾਰ।
ਹਾਂ ਦੱਸ ਦੇ ਚੱਲ ਭਾਈ ਚੰਗਾ, ਹਾਂ ਦੱਸ।
ਵੀ ਉਹ ਆਏ ਆ ਮੰਨ ਲਾ ਭਾਰ ਪੈਂਦਾ ਵੀ ਪਸ਼ੂਆਂ ਦੀ ਸਿਆਣਾ ਮੰਨ ਲਾ ਭਾਰ ਪੈਂਦਾ, ਉਹਦੇ ਨਾਲ ਟਾਂਕੇ ਟੂੰਕੇ ਲੱਗਦੇ ਹੁੰਦੇ ਆ।
ਹਾਂ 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 ਅੱਛਾ ਟਾਂਕੇ ਕਿੱਥੇ ਲੱਗਦੇ ਨੇ ਟਾਂਕੇ?
ਹਾਂ, ਟਾਂਕੇ ਸੂਹ ਤੇ ਲੱਗਦੇ, ਹੋਰ ਕਿੱਥੇ ਲੱਗਦੇ ਟਾਂਕੇ?
ਤੂੰ ਤੇ ਭੈਣ ਦੇ ਲੰਨਾ ਟਾਂਕੇ ਲਾ ਤੇ ਪਿਸ਼ਾਬ ਕਿੱਧਰ ਦੀ ਕਰੂਗੀ?
ਉਹ ਪਿਸ਼ਾਬ ਉਹ ਪਿਸ਼ਾਬ ਵੀ ਕਰੂ ਯਾਰ।
ਵਾਹ ਓਏ ਤੇਰੇ ਪਿਸ਼ਾਬ ਕਿਵੇਂ ਕਰੂ ਜੋ ਫੜ ਕੇ ਸੂਸਿਆਂ ਤੀ।
ਉਹ ਨਹੀਂ, ਮੇਰੀ ਗੱਲ ਤਾਂ ਸੁਣ ਲੈ, ਉਹਨਾਂ ਕੁ ਥਾਂ ਥਾਂ ਤਾਂ ਛੱਡ ਦੇ ਆ ਉਹ ਵੀ ਸੂਹ ਦੇ ਟਾਂਕੇ ਲੱਗ ਕੇ ਭਾਰ ਪੈਣੋਂ ਕਿਰਾ ਹਟਾ ਦਿੰਦੇ ਆ।
ਹਾਂ ਅੱਛਾ ਹੂੰ
ਤੇ ਜਦੋਂ ਸੂਣ ਤੇ ਗੱਲ ਤਾਂ ਸੁਣ, ਜਦੋਂ ਦਿਨ ਪੂਰੇ ਹੋ ਗਏ ਮੰਨ ਲਾ, ਉਦੋਂ ਉਹ ਟਾਂਕੇ ਖੋਲ ਜਾਣਗੇ ਆ ਕੇ।
ਅੱਛਾ ਆਏ ਟਾਂਕੇ ਲਾਏ ਤਾਂ ਭਾਰ ਕੇ। ਹਾਂ ਅੱਛਾ
ਉਹਨਾਂ ਦਾ ਪੱਕਾ ਹੀ ਕੰਮ ਹੈ, ਕਈ ਵਾਰੀ ਕਰ ਕੀਤਾ ਉਹਨਾਂ ਨੇ ਇਹ ਕੰਮ।
ਯਾਰ ਟਾਂਕੇ ਲਾਏ ਤਾਂ ਭਾਰ ਕਿਵੇਂ ਹਟ ਜੂ, ਮੈਂ ਤਾਂ ਸੁਣਿਆ ਨਹੀਂ।
ਯਾਰ ਚੰਗਾ, ਹਾਂ, ਤੂੰ ਤਾਂ ਕਾਂ ਵਾਲਾ ਕਾਂ ਵਾਲਾ ਉਹ ਮਾਰੀ ਚੱਲ ਹੋਰ।
ਹਾਂ ਮੈਂ ਅੱਛਾ ਮੈਂ ਕੰਬਲ ਹੈ, ਮੈਂ ਜੋ ਸੁਣੀ ਨਹੀਂ ਅੱਗੇ ਕਿਸੇ ਤੋਂ ਯਾਰ।
ਤੇ ਮੈਂ ਤਾਂ ਸੁਣਿਆ, ਮੈਂ ਆਖੀ ਨਹੀਂ ਤੈਨੂੰ, ਮੈਂ ਕਹਿੰਦਾ ਉਹਨਾਂ ਨੂੰ ਸੱਦ ਲੈਨੇ ਆਪਾਂ, ਬਾਅਦ ਚ ਰਹੇਗਾ ਤੂੰ।
ਮੈਂ ਹੂੰ ਅੱਛਾ
ਹਾਂ, ਸੱਦ ਲੈਣਾ, ਹੋਰ ਕੀ। ਹਾਂ ਕੀ,
ਤੇਰੀ ਹੈ ਕੋਈ ਜਾਣ ਪਛਾਣਨ ਵਾਲਾ ਹੈ?
ਹਾਂ, ਜਾਣ ਪਛਾਣ ਤਾਂ ਹੈਗੀ ਐ, ਨੰਬਰ
ਸੱਦ ਲਾ ਭਾਈ, ਇਹ ਤਾਂ ਕੋਈ ਮਸਲਾ ਹੱਲ ਹੁੰਦਾ ਤਾਂ।
ਮੇਰੇ ਕੋਲ ਨੰਬਰ ਹੈਗਾ।
ਅੱਛਾ ਫਿਰ ਲਾ ਲਾ ਯਾਰ, ਹੋਰ ਕੀ ਹੈ ਭਾਵੇਂ ਮੈਂ ਚਾਰ ਹੱਥ ਹੋ ਗਿਆ ਸੁੱਤਾ ਹੀ ਨਹੀਂ।
ਹਾਂ, ਉਹ ਲਾ ਲੈਣਾ ਫਿਰ, ਹੋਰ ਕੀ ਹਾਲ ਹੈ। ਹੁਣ ਵੀ ਟਾਈਮ ਕੀ ਹੋ ਗਿਆ ਯਾਰ?
ਹੁਣ ਤਾਂ ਰਾਤ ਨੂੰ ਕਿੱਥੋਂ ਆ ਜਾਣਗੇ?
ਓਏ ਨਹੀਂ, ਹਜੇ ਤਾਂ ਟਾਈਮ ਹੀ ਥੋੜਾ ਹੋਇਆ ਹੈ, ਦਸ ਹੀ ਵਜੇ ਆ, ਆ ਜਾਣਗੇ।
ਹੂੰ ਅੱਲਾ ਕਾਇ ਕਮਲਾ, ਦਸ ਵਜੇ ਭਲਾ ਕੌਣ ਆ ਜੂ ਯਾਰ ਰਾਤ ਨੂੰ?
ਓਏ ਆ ਜਾਣਗੇ, ਖੜ ਜਾ।
ਕੋਈ ਨਹੀਂ, ਤੜਕੇ ਨੂੰ ਸੱਦ ਲਾਂਗੇ ਯਾਰ, ਅੱਜ ਦੀ ਰਾਤ ਹੋਰ ਸਹੀ ਹੋਣਾ।
ਤੜਕੇ ਕਦ- ਕਦੋਂ ਯਾਰ ਦਿਨ ਚੜਿਆ, ਹੁਣ ਤੂੰ ਰਾਤ ਨੂੰ।
ਐਂ ਕਰ, ਅੱਜ ਰਾਤ ਤੂੰ ਨਿਗਾਹ ਰੱਖ ਲੈ ਫਿਰ।
ਹੂੰ। ਨਹੀਂ ਨਹੀਂ, ਮੈਂ ਨਹੀਂ ਨਿਗਾਹ ਰੱਖਦਾ, ਮੈਂ ਤਾਂ ਸੌਣਾ।
ਕਿਉਂ
ਮੈਂ ਨੀ-
ਸੌਣਾ ਭੈਣ ਦੀ ਫੁੱਦੀ ਗਾਹਾਂ ਦੀ ਕੋਈ ਚਾਰ ਵਜੇ ਰੇਸ ਲਾਉਣ ਜਾਣੀ ਹੈ ਤੂੰ ਸਾਲਾ ਸੌਣ ਦਾ।
ਬੁੜਾ ਠੇਰਾ ਪਸ਼ੂਆਂ ਦੀ ਨਿਗਾਹ ਰੱਖਦਾ ਹੁੰਦਾ ਯਾਰ। ਹਾਂ,
ਹਾਂ ਬੁੜਾ ਬੁੜਾ
ਤੇ ਹੋਰ ਕੀ ਹੈ, ਤੂੰ ਜਵਾਨ ਆ
ਮੈਂ ਬੁੜਾ ਕਿਹੜੇ ਪੱਛੋਂ ਐ?
ਤੇ ਬੁੜੀ ਆ, ਹੋਰ ਕੀ ਆ? ਐਡੇ ਐਡੇ ਮੁੰਡੇ ਹੋ ਰਹੇ, ਨੂੰਹਾਂ ਧੀਆਂ ਵਾਲਾ ਹੋ ਰਿਹਾ, ਤੂੰ ਜ- ਸ- ਹੋ- ਹੋਰ ਤੂੰ ਜਵਾਨ ਹੀ ਆ ਹਜੇ।
ਠੀਕ ਹੈ ਤੇ ਜ਼ਬਾਨ ਹੀ ਹੈ, ਸਾਰਾ ਕੰਮ ਕਰਦਾ ਮੈਂ, ਬੁੜਾ ਕਿਹੜੇ ਪੱਛੋਂ ਐ?
ਹੂੰ। ਮੈਨੂੰ ਚੰ- ਚੰਗਾ ਭਲਾ ਪਤਾ ਹੈ, ਪ੍ਰੀਤੋ ਦੇ ਸਾਹਮਣੇ ਜਵਾਨ ਆਉ ਤਾਂ ਬੁੜੀ ਹੈ ਤੂੰ।
ਹੂੰ ਅੱਛਾ ਠੀਕ ਹੈ, ਚੰਗਾ ਯਾਰ ਤੂੰ ਆ ਫੋਨ ਲਾ ਲਾ ਲਾ, ਪੁੱਠੀ ਭੈਣ ਜਾਉਣੀ ਹੁੰਦੀ ਆ ਤੁਸੀਂ ਤਾਂ ਸਾਲਾ ਪ੍ਰੀਤੋ ਦਾ।
ਹਾਂ, ਆ ਪਤਾ ਤੇਰੀਆਂ ਪਿੰਡ ਚ ਕਰਤੂ ਪਿੰਡ ਚ ਕਰਤੂਤਾਂ ਤੇਰਾ। ਹਾਂ, ਖੜ ਜਾ, ਮੈਂ ਫੋਨ ਲਾ ਕੇ ਪੁੱਛਦਾ। ਆ ਪਿਆ ਚੰਦ
ਪੁੱਛ ਲੈ ਫਿਰ ਉਹਨੂੰ, ਚੜਾ ਕੇ ਲਿਆਉਣਾ ਬੁੱਕੇ ਆਪ ਹੀ ਆਜੂ।
ਆਪ ਹੀ ਆਜੂ ਫਿਰ, ਪੁੱਛਦਾ ਕੀ ਕਹਿੰਦਾ।
ਹੈਂ ਸਕੂਟਰ ਸਕਾਟਰ ਹੈਗਾ ਇਹਦੇ ਕੋਲੇ?
ਇਹ ਤਾਂ ਯਾਰ ਹੈਂ ਮੋਟਰਸਾਈਕਲ ਤੇ ਆਉਂਦਾ ਹੁੰਦਾ ਯਾਰ।
ਕੀ ਹੋ ਗਿਆ, ਹੈਗਾ ਸਕੂਟਰ?
ਹਾਂ,
ਚੱਲ ਠੀਕ ਹੈ ਫਿਰ ਤਾਂ। ਮੈਂ ਤਾਂ ਮੰਨਦਾ ਨਹੀਂ ਭਾਈ ਰਾਤ ਨੂੰ ਆਜੂ, ਰਾਤ ਨੂੰ ਨੂੰ ਦਿਸੂਗੀ ਇੱਥੇ ਪਹਿਲੀ ਗੱਲ, ਰਾਤ ਨੂੰ ਟਾਂਕੀ ਕਿਵੇਂ ਲਾਊ ਯਾਰ।
ਖੜ ਜਾ ਇੱਕ ਮਿੰਟ।
ਚੱਲ ਲਾ ਲਾ ਲਾ, ਕੋਈ ਨਹੀਂ ਟਕਿਆਈ ਨਾਲ ਲਾ ਲਾ।
ਉਹ ਯਾਰ ਉਹ ਫੋਨ ਹੀ ਦੂਜੇ ਇੱਕ ਤਾਂ ਬੰਦ ਆਈ ਜਾਂਦਾ ਯਾਰ, ਦੂਜਾ ਨੰਬਰ ਲਾ ਕੇ ਦੇਖਦਾ।
ਹੈਂ ਦੋ ਜਾਣੇ ਕਿ ਇੱਕ ਹੈ ਓਏ?
ਦੋ ਦੋ।
ਦੋ ਜਾਣੇ ਆ।
ਹਾਂ,
ਅੱਛਾ ਹਸਪਤਾਲ ਹੈ, ਕਿਉਂ ਕੰਮ ਕਰਦੇ ਤੁਰਦੇ ਫਿਰਦੇ?
ਊਂ ਤੁਰਦੇ ਫਿਰਦੇ ਆ। ਹਾਂ,
ਕੀ ਆ ਮੈਂ ਕੋਈ ਹਸਪਤਾਲ ਖੋਲ ਰੱਖਿਆ ਹੋਵੇ।
ਆ ਦੂਜਾ ਨੰਬਰ ਤਾਂ ਲੱਗ ਗਿਆ ਪਾਉ, ਲੱਗ ਗਿਆ ਲੱਗ ਲੱਗ ਗਿਆ ਲੱਗ ਗਿਆ।
ਹੈਂ ਚੱਲ ਪੁੱਛ ਫਿਰ ਕੀ ਕਹਿੰਦੇ ਆ। ਲਾ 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 ਲਾ।
ਹੈਲੋ
ਹੈਲੋ।
ਹੈਲੋ, ਕੌਣ ਬੋਲਦਾ ਜੀ?
ਹਾਂਜੀ, ਕੌਣ ਜੀ?
ਚੰਦ ਬਾਬਾ ਬੋਲਦਾ ਜੀ?
ਹਾਂ, ਮੈਂ ਤਾਂ ਉਹਦਾ ਚੇਲਾ ਬੋਲਦਾ ਜੀ।
ਚੇਲਾ। ਅਸੀਂ ਕਿੱਥੇ ਕਿੱਥੋਂ ਦਲੇਲ ਵਾਲੇ ਤੋਂ ਬੋਲਦੇ ਜੀ?
ਹਾਂਜੀ ਹਾਂਜੀ, ਦਲੇਰ ਵਾਲੇ।
ਠੀਕ ਆ ਠੀਕ ਆ। ਅਤੇ ਸਾਡੇ ਨਾ ਜੀ ਮੈਂ ਨੂੰ ਭਾਰ ਪੈਂਦਾ ਸੀ ਮੰਨ ਲਾ।
ਹਾਂ, ਮੈਂ ਮੇਰੇ ਉਸਤਾਦ ਨਾਲ ਗੱਲ ਕਰਾਉਣਾ ਜੀ।
ਹਾਂ, ਕਰਾਓ ਕਰਾਓ।
ਲਓ ਜੀ, ਆਹ ਉਸਤਾਦ ਜੀ, ਫੋਨ ਹੈ ਫੋਨ।
ਗੱਡੀ ਚਲਾਈ ਜਾਂਦਾ ਉਸਤਾਦ ਜੀ?
ਪੈਨਸ਼ਨ ਆ ਗਈ? ਫੋਨ ਆਇਆ ਜੀ, ਫੋਨ। ਪੈਨਸ਼ਨ ਆ ਗਈ ਆਪਣੀ? ਨਹੀਂ ਜੀ, ਮੈਂ ਵਾਲੇ ਦਾ ਫੋਨ ਆਇਆ ਕਿਸੇ ਦਾ। ਲੈਣੀ ਆ? ਨਹੀਂ ਜੀ, ਹਾਂ। ਕੋਈ ਦਵਾਈ ਲੈਣੀ ਹੈ ਮੈਂ ਦੀ।
ਅੱਛਾ ਦਵਾਈ। ਹੈਲੋ।
ਹੈਲੋ, ਗੱਡੀ ਚਲਾਈ ਜਾਂਦੇ ਸੀ ਜੀ?
ਨਾ, ਮੈਂ ਰੇਲ ਗੱਡੀ ਬੈਕ ਲਿਆ ਕੇ ਡੱਬਾ ਪਾਉਂਦੇ ਸੀ, ਦੂਜਾ ਗਾਂ ਦਵਾਈਆਂ ਭੇਜਣੀਆਂ ਬਾਹਰ।
ਹਾਂਜੀ, ਗੱਡੀ ਚਲਾਈ ਜਾਂਦੇ ਸੀ?
ਨਾ, ਗੱਡੀ ਬੈਕ ਲਾਈ ਜਾਂਦੇ ਰੇਲ ਗੱਡੀ, ਉਹ ਦਵਾਈਆਂ ਭੇਜਣੀਆਂ ਨੇ ਬਾਹਰ ਦੋ ਡੱਬੇ ਭਰ ਕੇ।
ਰੇਲ ਗੱਡੀ ਵੀ ਚਲਾਉਣੀ ਹੋਈ?
ਨਹੀਂ, ਦਵਾਈਆਂ ਫੜਾ ਕੇ ਆਏ, ਰੇਲ ਗੱਡੀ ਤਾਂ ਪੰਜਾਬ ਦੀ ਲਈ ਹੋਈ ਹੈ ਨਾ, ਉਹ ਬਾਹਰ ਜਾਊ ਦਵਾਈਆਂ ਲੈ ਕੇ।
ਅੱਛਾ, ਦਵਾਈਆਂ ਭਰਾ ਕੇ ਆਏ ਹੋ?
ਹਾਂ ਹਾਂ, ਦੇਸੀ ਦਵਾਈਆਂ।
ਦਿਹਾੜੀ ਕਰਦੇ ਹੋ, ਦਿਹਾੜੀ ਭਰਾ ਕੇ ਮੰਨ ਲਾ।
ਨਹੀਂ ਨਹੀਂ, ਉਵੇਂ ਨਹੀਂ ਕਰਦੇ ਜੀ।
ਹੋਰ ਧੰਦਾ ਕਰਦੇ ਧੰ ਧੰਦਾ?
ਦਿਹਾੜ ਕਿਉਂ ਦਿਹਾੜ ਕਿਉਂ ਰੱਖੇ ਹੋਏ ਆ ਪੰਜਾਹ ਮੁੰਡੇ ਤੁਹਾਡੇ ਵਰਗੇ।
ਅੱਛਾ।
ਤੇ ਹਾਂ, ਮੇਰਾ ਤਾਂ ਵੱਡਾ ਫੈਕਟਰੀ ਦਾ ਕੰਮ।
ਅੱਛਾ, ਉਹ ਪੁੱਛਦੇ।
ਤੂੰ ਦਵਾਈਆਂ ਤੋਂ ਕੀ ਲੈਣਾ, ਜਿਹੜਾ ਕੰਮ ਹੈ ਤੂੰ ਉਹ ਪੁੱਛ ਸਾਲਾ।
ਅੱਛਾ ਜੀ ਚੰਦ ਬਾਬਾ ਜੀ, ਅਸੀਂ ਨਾ ਜੀ ਉੱਥੋਂ ਬੋਲਦੇ ਸੀ ਬਾਂਦਰਾਂ ਤੋਂ।
ਅੱਛਾ।
ਅਤੇ ਆਪਣੇ ਮੈਂ ਬੰਤ ਦਾ ਮੁੰਡਾ ਬੋਲਦਾ।
ਅੱਛਾ।
ਅਤੇ ਆਪਣੇ ਨਾ ਜੀ ਮੈਂ ਨੂੰ ਭਾਰ ਪੈਂਦਾ।
ਅੱਛਾ।
ਅਤੇ ਉਹ ਦੇਖ ਕੇ ਜਾਣੀ ਸੀ ਜੀ, ਜੇ ਜੇ ਤਾਂ ਤੁਹਾਡੇ ਕੋਲ ਕੋਈ ਦੇਸੀ ਇਲਾਜ ਆ ਤਾਂ ਸਾਨੂੰ ਉਹ ਦੱਸ ਦਿਓ ਜੀ, ਅਤੇ ਜੇ ਜੇ ਕੋਈ ਤੁਹਾਡਾ ਹੋਰ ਸਿਸਟਮ ਆ ਸਾਨੂੰ ਉਹ ਦੱਸੋ ਜੀ।
ਅੱਛਾ। ਜੇ ਸਾਨੂੰ ਆਏ ਆ, ਕਈ ਵਾਰੀ ਟਾਈਮ ਲੱਗ ਜੂ ਆਉਣ ਤੇ, ਦੇਸੀ ਦਵਾਈਆਂ ਦੱਸ ਦਿਆਂ, ਕਾੜਾ ਬਣਾ ਕੇ ਦੇ ਦਿਓ।
ਕਾ ਨਹੀਂ, ਕਾੜਾ ਤਾਂ ਸਾਥੋਂ ਬਣਾਇਆ ਨਹੀਂ ਜਾਣਾ ਜੀ। ਕਾੜਾ ਬਣਾ ਲਾ ਜੀ?
ਊਂ ਦੇ ਲਓ ਦਵਾਈਆਂ ਕੁੱਟ ਕੇ ਦੱਸ ਦੇ ਗੁੜ ਚ।
ਨਹੀਂ, ਤੁਸੀਂ ਆਉਂਦੇ ਨਹੀਂ ਜੀ?
ਆ ਵੀ ਜਾਵਾਂਗੇ।
ਅੱਛਾ, ਗੁੜ 'ਚ ਕਿਹੜੀ ਦਵਾਈ ਕਹਿੰਦੇ ਹੋ ਜੀ?
ਉਹ ਤਾਂ ਐਂ ਕਰੀ, ਦੋ ਸੌ ਗ੍ਰਾਮ ਬੁੰਡ ਮਿਚਣੀ
ਅੱਛਾ ਜੀ।
ਤੇ ਪੰਜਾਹ ਗ੍ਰਾਮ ਕਬਰ ਕਸ,
ਅੱਛਾ ਜੀ।
ਹਾਂ, ਤੇ ਪਚੱਤਰ ਗ੍ਰਾਮ ਅੰਦਰ ਖਿੱਚ।
ਐਂ ਕਰੋ ਜੀ, ਆ ਮੇਰੇ ਭਾਪੇ ਨਾਲ ਗੱਲ ਕਰੋ ਜੀ, ਮੈਨੂੰ ਤਾਂ
ਹੂੰ।
ਲੈ ਮੇਰੇ ਨਾਲ ਕਰਾ ਦੇ।
ਹਾਂ।
ਉਹ ਹੋਰ ਬਾਈ?
ਵਧੀਆ ਵਧੀਆ, ਹੋਰ ਬਾਈ ਬੰਤੋ?
ਵਧੀਆ ਵਧੀਆ, ਤੁਸੀਂ ਦੱਸੋ?
ਪਰਿਵਾਰ ਆਈ ਖੁਸ਼ੀ?
ਹਾਂ ਵਧੀਆ, ਤੂੰ ਦੱਸ।
ਵਧੀਆ ਵਧੀਆ।
ਕੀ ਦਵਾਈ ਪੁੱਛਣੀ ਹੈ?
ਹੂੰ ਹੂੰ।
ਫਿਰ ਲਿਖ ਲਿਖ ਲਈ ਜਾ ਤਾਂ।
ਨਹੀਂ, ਯਾਦ ਹੀ ਰੱਖ ਲਾਂਗੇ।
ਚੱਲ ਦੱਸੋ ਜੀ ਫਿਰ ਕਿਹੜੀ ਦਵਾਈ ਹੈ?
ਦੋ ਸੌ ਗ੍ਰਾਮ ਬੁੰਡ ਮਿਚਣੀ
ਅੱਛਾ।
ਤੇ ਪੰਜਾਹ ਗ੍ਰਾਮ ਅੰਦਰ ਤਸ
ਅੱਛਾ।
ਤੇ ਪਚੱਤਰ ਗ੍ਰਾਮ ਖਿੱਚ ਪਾ
ਠੀਕ ਹੈ।
ਤੇ ਪੰਜਾਹ ਲੈਣੀਆਂ ਗਿਟਕਾਂ ਬੁੰਡ ਵੱਟ ਵੇਰ ਦੀਆਂ।
ਠੀਕ ਹੈ।
ਤੇ ਸੱਤਰ ਗ੍ਰਾਮ ਲਿਖ ਲੈ ਮਿਚ ਮਿਚੀ ਚਿੱਟੇ ਰੰਗ ਦੀ।
ਠੀਕ ਹੈ।
ਹਾਂ, ਤੇ ਸਵਾ ਸੌ ਗ੍ਰਾਮ ਲੈ ਲਿਓ ਪੂਛ ਡੱਬ।
ਅੱਛਾ।
ਇਹ ਪੰਜ ਸੱਤ ਚੀਜ਼ਾਂ ਗੁੜ 'ਚ ਨਾ ਕੁੱਟ ਕੇ
ਹੂੰ।
ਤੇ ਮਗਰਲੇ ਪਾਸੇ ਧਰ ਦਿਓ।
ਕਾਹਦੇ ਮਗਰ ਏ?
ਜਦੋਂ ਜਦੋਂ ਗੋਹਾ ਕਰ ਹਟੇ।
ਅੱਛਾ ਜੀ, ਇਹ ਚਾਰ ਮੈਂ ਤਾਂ ਕਿਤੇ ਚਾਰ ਨੀਆਂ।
ਅੱਛਾ।
ਨਾ ਨਾ, ਮੰਗਲੀ ਧਰਨੀ ਬਸ ਉੱਥੋਂ ਖਿੱਚ ਪਈ ਹੋਏ।
ਠੀਕ ਠੀਕ।
ਇਹ ਜਿਹੜਾ ਸਰੀਰ ਢਿੱਲੇ ਦਾ ਹੁੰਦਾ, ਇਹ ਸਰੀਰ ਢਿੱਲਾ ਛੱਡ ਜਦੋਂ ਭਾਰ ਪੈ
ਆਹ ਵੈਸਾ ਇਹ
ਅੱਛਾ, ਵੀ ਸਰੀਰ ਕੱਸ ਦੇਣਗੀਆਂ ਇਹ।
ਆ ਆ
ਮੰਗ ਮੰਨ ਲਾ ਮੰਗਰ ਧਰਨੀਆਂ ਵੀ ਉਤਲੀ ਚ ਧਰਨੀਆਂ ਥੱਲੜੀ ਚ?
ਨਾ, ਗੋਹੇ ਵਾਲੀ ਚ।
ਅੱਛਾ, ਗੋਹੇ ਵਾਲੀ 'ਚ।
ਠੀਕ
ਹਾਂ,
ਹੂੰ।
ਠੀਕ ਹੈ
ਬਾਈ ਜਿਵੇਂ ਫੌਜੀ ਦੇ ਬੂਟ ਕੱਸਿਆ ਹੁੰਦਾ ਐ ਕਰ ਦੇਣੀਆਂ।
ਤੇ ਫਿਰ ਤੁਸੀਂ ਤੁਹਾਥੋਂ ਆਇਆ ਨਹੀਂ ਜਾਂਦਾ ਜੀ?
ਠੀਕ ਹੈ।
ਅਸੀਂ ਤਾਂ ਤੁਹਾਨੂੰ ਆਉਣ ਨੂੰ ਕਹਿੰਦੇ ਆ ਵੱਧ ਤਾਂ।
ਨਹੀਂ, ਆ ਤਾਂ ਜਾਂਦੇ ਇਹ ਕਹਿੰਦੇ, ਪਰ ਉਹ ਮੈਂ ਕਹੇ ਸਾਰ ਨਾ ਸਾਰ ਲੋ।
ਨਹੀਂ, ਸਰਨਾ ਤਾਂ ਹੈ ਹੀ ਨਹੀਂ ਸਾਡੇ ਤੋਂ ਇੰਨੀਆਂ ਦਵਾਈਆਂ ਨਾ ਤਾਂ ਆਉਣੀਆਂ ਰਾਤ ਨੂੰ ਹੁਣ। ਬਾਕੀ ਕੱਲ੍ਹ ਨੂੰ ਆਉਣਗੀਆਂ, ਕੱਲ੍ਹ ਨੂੰ ਆਥਣ ਤੱਕ, ਉਦੋਂ ਨੂੰ ਚਾਹੇ ਮੈਂਸ ਮਰ ਜੇ ਜਾਂ ਮੇਰਾ ਪਿਓ ਜਾਂ ਮੇਰਾ ਪਿਓ ਮਰ ਜੂ।
ਚੱਲ ਆ ਜਾ।
ਮੈਂ ਕਹਿੰਦਾ ਮਰ ਜੂ ਸਾਲਾ ਪਿਓ ਦਾ,
ਨੀਂਦ 'ਚ ਹੋਰ ਕਾਹਦੇ ਨਾਲ?
ਇਹਦੇ ਵੀ ਭਾਰ ਪੈਂਦਾ।
ਨਹੀਂ, ਭਾਰ ਨਹੀਂ ਪੈਂਦਾ, ਇਹ ਨੀਂਦ ਨੀਂਦ ਹੋ ਗਿਆ ਵੈਦ ਸਾਹਿਬ, ਇਹਨੂੰ ਚਾਰ ਰਾਤਾਂ ਬੈਠੇ ਨੂੰ ਹੋ ਗਿਆ।
ਐਵੇਂ ਭੈਣ ਜਾਈ ਜਾਂਦਾ।
ਅੱਛਾ, ਨਿਗਾਹ ਤੇ ਬਹਿੰਦਾ ਹੁਆ।
ਹਾਂ। ਨਹੀਂ, ਨਿਗਾਹ ਤੇ ਤਾਂ ਕਾਹਦੇ ਬਹਿੰਦਾ ਜੀ।
ਮੈਂ ਇਹਦੇ
ਹਾਂ ਹਾਂ, ਮੈਂ ਇਹਦੀ ਰਾਖੀ।
ਹਾਂ, ਮੈਂ ਤੇ ਨਿਗਾਹ ਤੇ। ਹਾਂ
ਹੁਣ ਤੇ ਸਿਆਣੇ ਬੰਦੇ ਨੂੰ।
ਹਾਂ, ਮੈਂ ਤਾਂ ਵਿਆਹੀ ਨਹੀਂ, ਕਾਹਦੀ ਨਿਗਾਹ ਤੇ।
ਹਾਂ ਕੀ ਨੀ
ਅੱਛਾ ਅੱਛਾ।
ਉਹ ਤਾਂ ਊਂ ਕਹਿੰਦਾ ਵੀ ਕੀ ਆ। ਹਾਂ।
ਚੱਲ ਫਿਰ ਆ ਜਾ ਬਾਈ ਹਿੰਮਤ ਨਾਲ ਯਾਰ।
ਆਉਂ ਤਾਂ ਅਸੀਂ ਆਉਣੇ, ਸਾਡੇ ਕੋਲ ਮਹੀਆਂ ਬਾਹੀਆਂ ਸੁਣਦਾ ਸੀ ਵੀ ਡਿੱਗਣ ਵਾਲੀ ਹੋ ਰਹੇ ਆ, ਪਰ ਆ ਜਾਂਦੇ ਕੋਈ।
ਅੱਛਾ
ਕਿੱਥੇ ਜੇ ਫਿਰਦੇ ਹੋ ਜੀ?
ਬਸ ਇੱਧਰ ਪਿੰਡਾਂ 'ਚ ਹੀ ਫਿਰਦੇ ਸੀ ਨੇੜੇ।
ਠੀਕ ਹੈ
ਅੱਛਾ ਉਹ।
ਹਾਂ, ਇੱਕ ਮੈਂ ਦੇ ਨਾਲ ਔਲਾ ਪੈ ਗਿਆ ਸੀ, ਔਲਾ ਕੱਢਣ ਆਏ ਹੋਏ ਸੀ।
ਠੀਕ ਹੈ
ਅੱਛਾ, ਮੈਂ ਤਾਂ
ਆ ਫੂਸ ਮੱਝੀ ਫਿਰਦੇ ਸੀ, ਬਸ ਆ ਗਏ।
ਠੀਕ।
ਫੂਸ ਮੰਡੀ ਊਂ ਜੌਕਦੇ
ਹੈਂ,
ਊਂ ਜੌਕਦੇ ਫਿਰਦੇ ਸੀ, ਕੋਈ ਕੰਮ ਸੀ?
ਔਲਾ ਪੈ ਗਿਆ ਸੀ, ਮੈਂ ਦੇ ਔਲਾ ਕੱਢਣ ਗਏ ਸੀ।
ਔਲਾ ਔਲਾ ਨਿੱਕੀ ਜਿਹੀ ਚੀਜ਼ ਹੈ, ਮੈਂ ਇਸ ਦੇ ਕਿਵੇਂ ਪੈ।
ਅੱਛਾ, ਔਲਾ। ਓਏ ਔਲਾ, ਓਏ ਉਹ ਨਹੀਂ, ਓਏ ਕਟਰੂ ਪੁੱਠ- ਪੁੱਠਾ ਸਿੱਧਾ।
ਹਾਂ ਅੱਛਾ ਠੀਕ ਹੈ ਠੀਕ।
ਹਾਂ, ਕਟਰੂ।
ਮੈਂ ਵੀ ਔਲਾ ਕਿਵੇਂ ਪੈ ਗਿਆ ਮੈਂ ਇਸ ਦੇ।
ਇਹ ਇਹ ਕਾਹਦੇ ਨਾਲ?
ਇਹ ਆਇਆ ਹੁੰਦਾ ਜੀ,
ਹਾਂਜੀ।
ਹੂੰ
ਕੱਚੇ ਨੂੰ ਪੜਿਆ ਸੀ ਬਾਟਾ ਜੀ। ਮੈਂ ਕਈ ਵਾਰੀ ਜਦੋਂ ਡਿੱਗਿਆ ਹੁੰਦਾ, ਲੰਨ ਮੁੜ ਕੇ ਬੁੰਦਦਾ ਨਹੀਂ ਲੱਗ ਜਾਂਦਾ।
ਕੁਛ ਹਿਸਾਬ ਨਾਲ ਗੱਲ ਕਰ ਯਾਰ, ਕੋਲੇ ਮੁੰਡਾ ਬੈਠਾ ਬਰਾਬਰ ਦਾ, ਤੇਰੀ ਜਮੀ ਕਮਾਲ ਹੋ ਰਹੀ ਹੈ।
ਨਹੀਂ ਫਿਰ ਤੇਰੀ ਕਮਾਲ ਹੋ ਰਹੀ, ਤੈਨੂੰ ਔਲੇ ਦੀ ਨਹੀਂ ਪਤਾ ਬੁੰਦ ਜੇ ਬੱਗੇ ਵਾਲਾ ਦੇ।
ਮੈਨੂੰ ਔਲੇ ਦਾ ਕੀ ਪਤਾ ਲੈ ਕੇ ਔਲੇ ਦਾ ਨਹੀਂ ਪਤਾ ਤੈਨੂੰ, ਕਮਾਲ ਹੋ ਰਹੀ ਹੈ ਤੇਰੀ, ਕੋਈ ਮਾੜੀ ਮੋਟੀ ਹਿਸਾਬ ਨਾਲ ਗੱਲ ਕਰ।
ਸਿਆਣਾ ਬਿਆਣਾ ਤੂੰ ਔਲੇ ਦਾ ਹਿਸਾਬ ਰੱਖ।
ਹਿਸਾਬ ਰੱਖ ਔਲੇ, ਫੋਨ ਕੱਟ ਦੇ ਪਾਲਿਆ
ਚੱਲ ਆ ਜਾਓ ਜੀ ਵੈਦ ਸਾਹਿਬ ਤੁਸੀਂ, ਅਸੀਂ ਚਾਹ ਬਣਾ ਕੇ ਰੱਖ ਲੈਂਦੇ ਹਾਂ ਤੁਹਾਡੇ ਆਉਂਦਿਆਂ ਤੱਕ।
ਆ ਛਾਲਾ ਬੈਦ ਦਾ।
ਆ ਗਿਆ।
ਆ ਜਾਓ।
ਭਾਈ ਦੇ ਨਾਲ ਔਲਾ ਪਾਈ ਨਿਗਾਹ ਤੂੰ ਰੱਖ ਲੈ ਘੰਟਾ।
ਨਹੀਂ ਨਹੀਂ, ਇਹ ਤਾਂ ਕੋਲ ਹੀ ਬੈਠਿਆ ਫਿਰ ਮੈਂ ਵੀ।
ਕੁਝ ਫੋਨ ਕੱਟ ਦਿਓ, ਲੜਵਾ ਦੇਗਾ ਮੈਨੂੰ ਸਾਲਾ ਕੋਈ ਨੇ ਦਾ, ਇਹਨੂੰ ਬੋਲਣ ਦੇ ਨਹੀਂ ਪਤਾ।
ਉਹ ਕੋਈ ਨਾ, ਉਹ ਕੋਈ ਨਹੀਂ, ਖੜ ਜਾ ਯਾਰ। ਇਹ ਹੈ ਹੀ ਨਹੀਂ ਆਕੜ ਕੰਨਾ ਜੀ ਵੈਦ ਸਾਹਿਬ।
ਆਕੜ ਕੰਨਾ
ਹੈਂ?
ਹੈਂ,
ਆਕੜ ਕੰਨਾ ਬਾਹਲਾ ਜੀ।
ਇੱਕ ਬਲਦਾ।
ਨਹੀਂ, ਬਲਦ ਨਹੀਂ ਜੀ ਮੇਰਾ ਪਿਓ।
ਅੱਛਾ ਅੱਛਾ, ਚਲੋ ਹੁੰਦਾ ਹੀ ਹੈ ਪਰਿਵਾਰ ਚ ਇੱਕ ਅੱਧਾ,
ਹਾਂ, ਹੈ ਹੀ ਨਹੀਂ ਕਿਸੇ ਨਾਲ ਢੰਗ ਗੱਲ ਕਰਨ ਦਾ।
ਇੱਕ ਅੱਧਾ ਹੁੰਦਾ ਹੀ ਹੈ ਪਰਿਵਾਰ ਚ।
ਹਾਂ, ਇਹ ਸਾਡੇ ਇਹੀ ਹੈ ਬਸ।
ਹਾਂ ਬਾ ਕੋਈ ਨਹੀਂ, ਬੜਾ ਚਿਰ ਨਹੀਂ ਕੱਢਦਾ।
ਤੂੰ ਸਾਕ ਕਰਨਾ ਮੈਨੂੰ ਸਾਲਾ, ਬੋਲੂਗਾ ਫਿਰ ਇਹ ਕਿਵੇਂ ਬੋਲਦਾ
ਮੈਂ ਐਂ ਬੋਲਦਾ ਵੈਦ ਸਾਹਿਬ ਨੂੰ ਯਾਰ, ਹਿਸਾਬ ਨਾਲ ਬੋਲ ਯਾਰ, ਫੇਰ ਕੀ ਹੋ ਗਿਆ ਜੇ ਕਹੇ ਤਾ।
ਕਹੇ ਤਾਂ
ਮੁੰਡੇ ਨੂੰ ਸਾਕ ਲੈਣਾ।
ਉਹ ਤਾਂ ਊਂ ਪੁੱਠਾ ਬੋਲਦਾ ਵੈਦ ਸਾਹਿਬ ਤੁਹਾਨੂੰ।
ਅੱਛਾ,
ਹਾਂ, ਤੁਸੀਂ ਉਰੇ ਆ ਜਾਓ, ਗੱਲ ਕਰ ਲਓ ਇਹਦੇ ਨਾਲ।
ਬੁੰਡ ਦੇਣੀ ਐ ਇਹਨੂੰ ਉਰੇ ਸੱਦ ਕੇ ਸਾਲਾ, ਉਰੇ ਆ ਜਾਓ ਦਾ ਭੈਣ ਦਾ ਫੁੱਦਾ ਮੈਂ ਜਾਵੇ ਆਪਦੀ ਦਾ।
ਉਹ ਯਾਰ ਮੈਂ ਨਹੀਂ ਲੋਟ ਕਰਾਉਣੀ। ਤੂੰ ਆ ਜਾਓ, ਇਹ ਤਾਂ ਭੌਂਕੀ ਜਾਊਗਾ ਜਿਹੜਾ ਵੈਦ ਸਾਹਿਬ।
ਹਾਂ ਭੌਂਕੀ ਜਾਊਗਾ।
ਫਿਰ ਆਇਆ ਲੈਣ ਦੇਣ ਵਾਲਾ ਕੰਮ, ਸਾਡੇ ਕੋਲ ਮੁੰਡਾ ਇੱਕ ਬਾਅਦ ਚ ਉਹਨੂੰ ਲਿਆਉਣਾ ਜੀ, ਕੀ ਕਰਦਾ ਤੁਹਾਡਾ?
ਮੈਂ ਹੀ ਲੈ ਲੂੰਗਾ।
ਕਿਹਦਾ ਜੀ ਕਰਦਾ?
ਤੁਹਾਡਾ।
ਮੇਰਾ ਤਾਂ ਕੋਈ ਨਹੀਂ ਕਰਦਾ।
ਆ ਦੇ ਦੇ ਸੱਦ ਕੇ ਇਹਨੂੰ ਘਰੇ।
ਸਾਲਾ ਬਣਿਆ।
ਹਾਂ,
ਆ ਕਹੀ ਤੇ ਜਾਂਦਾ।
ਉਹ ਨਹੀਂ ਬੈ ਸਾਹਿਬ, ਤੁਸੀਂ ਐ ਨਾ ਕਰੋ, ਕੋਈ ਝੇਡੀ ਵਾਲੇ ਹੋ ਤੁਸੀਂ ਤੇ ਆ ਜਾਓ ਸਾਡੇ ਕੋਲ।
ਬਸ ਆ ਗਈ।
ਹਾਂ, ਉਹ ਢੰਗ ਨਾਲ ਗੱਲ ਕਰੀ ਦਿੰਦੇ ਓਏ।
ਤੇ ਢੰਗ ਨਾਲ ਕਰਦਾ ਹੈ?
ਉਹ ਇਹ ਤਾਂ ਝੇਡੀ ਵਾਲਾ।
ਢੇਡੀ ਵਾਲਾ ਹੈ।
ਨਹੀਂ ਨਹੀਂ, ਇਹ ਪਹਿਲੇ ਦਿਨੋਂ ਮੈਂ ਸੁਣਿਆ ਇਹ ਝੇਡੀ ਵਾਲਾ ਇਹ।
ਹਾਂ, ਇਹ ਫਿਰ ਹੋਰ ਹੀ ਕਰਦਾ ਹੋਊ ਕਿਸੇ ਨੂੰ।
ਲੈ ਫੇਰ ਕਿਉਂ ਇਹ ਤੈਨੂੰ ਕਰਤੀ ਜਰਾ?
ਹਾਂ, ਕਿਉਂ? ਅੱਛਾ, ਉਹਨੂੰ ਤਾਂ ਬੜਾ ਦੁੱਖ ਲੱਗਿਆ ਮੇਰੇ ਬੋਲੇ ਤੋਂ।
ਉਹਨੂੰ ਦੁ- ਉਹਦਾ ਕੋਈ ਦੁੱਖ ਨਹੀਂ ਮੰਨਦਾ, ਤੂੰ ਤੂੰ ਹੀ ਦੁੱਖ ਵਾਲਾ ਮੰਨੀ ਜਾਂਦਾ।
ਹਾਂ, ਮੰਨਦਾ ਨਹੀਂ ਭੈਣ ਦਾ ਲੰਨਾ, ਜਿਹੇ ਜਿਹਾ ਆਪ ਉਹੇ ਜਿਹੇ ਤੇਰੇ ਮੁਲਾਜ਼ੇਦਾਰ ਆ, ਪਤਾ ਨਹੀਂ ਕਿੱਧਰੋਂ ਲਿਆਉਣਾ ਖਰੀਦ ਕੇ।
ਤੂੰ ਬੈ ਦੇਖੀ ਹੈਂ, ਮੈਂ ਇਸ ਨੂੰ ਜੇ ਟਣਾ ਟਣ ਨਾ ਬਣਾ ਕੇ ਗਿਆ।
ਭੈਣ ਦੀ ਫੁੱਦੀ ਬੈ ਦਾ ਗਾਂ ਦੀ। ਅੱਛਾ,
ਹਾਂ, ਤੂੰ ਤਾਂ ਜਿਹੜੀ ਗਲ ਗਲਾਵੇਂ ਪਾ ਲਿਆ ਪਾ ਲਿਆ, ਹੁਣ ਤੇਰੇ ਗਲ ਗਲਾਵਾਂ ਮੈਂ ਲਹਾਉਂ ਇਹ।
ਠੀਕ ਆ ਠੀਕ ਆ।
ਹਾਂ
ਜੇ ਭੈਣ ਦੀ ਫੁੱਦੀ ਬੈਦ ਨਾ ਹੁੰਦਾ ਜਾਂ ਤੂੰ ਨਾ ਹੁੰਦਾ, ਮੈਂ ਐਸੀ ਨਹੀਂ ਵਿਕਣੀ ਸੀ।
ਚੱਲ ਹੁਣ ਤਾਂ ਇਹ ਖੜ ਸੂਣ ਵਾਲੀ ਹੈ, ਮਹੀਨਾ ਰਹਿ ਗਿਆ ਕਿ ਵੀਹ ਦਿਨ?
ਕੀ ਦ- ਦਿਨ ਤਾਂ ਦਸ ਰਹਿ ਗਏ ਸਾਲਾ ਮਹੀਨੇ ਦਾ।
ਦਸ ਰਹਿ ਗਏ, ਦਸ ਰਹਿ ਗਏ। ਹੁਣ ਤੇਰੇ ਵਾਲੀ ਗੱਲ ਤੇ ਆ ਜਾ, ਜਿਹੜੀ ਉਹ ਫੀਡ ਜੀ ਆਉਂਦੀ ਹੁੰਦੀ ਹੈ ਉਹ ਚਾਰੀ ਹੈ ਇਹਨੂੰ ਪਹਿਲਾਂ ਤਾਂ ਮੈਨੂੰ ਐਂ ਦੱਸ।
ਹੂੰ, ਕਿਉਂ ਫਿਰ ਉਹ ਫੀਡ ਨਾਲ ਕਿਹੜਾ ਭਾਰ ਪੈਣੋਂ ਹਟ ਜਾਂਦਾ?
ਤੇ ਲੇਵਾ ਬਣਾਉਂਦੀ ਮੈਂ ਇਸ ਨੂੰ ਤਾਕਤ ਮਿਲਦੀ।
ਲੇਵਾ ਭੈਣ ਦਾ ਲੰਨਾ ਥੋੜਾ ਲੇਵਾ ਹੋਰ ਐਡਾ ਕਿੱਡਾ ਕੁ ਲੇਵਾ ਬਣਾਉਣਾ ਸੀ।
ਹੁਣ ਕਿ ਬੈਂਗਣ ਬਣਾ ਲਿਆ ਨੇ ਤੇ ਸੁ- ਐ ਸੁੱਕੇ ਡੱਕੇ ਵਰਗੀ ਤਾਂ ਹੋ ਰਹੀ ਹੈ, ਫੱਟੀ ਵਰਗੀ ਤਾਂ ਹੋ ਰਹੀ ਹੈ ਇਹ।
ਵਾਹ ਓਏ ਤੇਰੇ ਇਹ ਤੁਰਤ ਲਾਉਂਦੀ ਆ ਤੁਰਤ।
ਹੂੰ
ਵਾਹ ਓਏ ਤੇਰੇ ਮਾਂ ਦਾ ਪੁੱਤਾ, ਇਹਦਾ ਖੋ ਖੋ ਲਿਆਣਗੇ ਲੋਕ ਜੋ ਸੂਪੀ।
ਹੂੰ ਕੱਟਿਆਂ ਵਾਲੇ ਹਨਾ,
ਹਾਂ, ਕੀ ਕੱਟਿਆਂ ਵਾਲੇ, ਸਾਲਾ ਕੱਟਿਆਂ ਵਾਲੇ ਦਾ ਭੈਣ ਦਾ ਲੰਨਾ ਮੂੰਹ ਨਹੀਂ ਚੱਜ ਦਾ, ਬੋਲਤਾ ਚੱਜ ਨਾਲ ਪੈ।
ਤੇ ਹੋਰ ਕੀ ਹੈ? ਐ ਡੱਕੇ ਵਰਗੀ ਤਾਂ ਹੋ ਰਹੀ ਹੈ।
ਹਾਂ ਓਏ, ਓਏ ਖਾਰ ਮੰਨਦੀ ਐ ਇਹ ਦੁੱਧ ਦੀ।
ਕਿਹੜਾ ਕੌਣ ਕਹਿੰਦਾ ਇਹਨੂੰ ਸੂਣ ਵਾਲੀ ਹੈ? ਅੱਛਾ, ਦੁੱਧ ਦੀ ਖਾਰ ਬਣਦੀ ਹੈ, ਪਹਿਲਾਂ ਸੂਈ ਹੈ ਨਹੀਂ, ਪਹਿਲੀ ਖਾਰ ਬਣਦੀ।
ਉਹ ਪਹਿਲਾਂ ਵਾਲੇ ਸੂਏ ਦੀ ਮੰਨ ਗਈ, ਖੁਰਾਕ ਨੀ, ਦੁੱਧੋਂ ਨਹੀਂ ਹਟੀ, ਦੋ ਮਹੀਨੇ ਦਾ ਪਹਿਲਾਂ ਹਟੀ ਐ।
ਹਾਂ ਨਹੀਂ, ਹਾਂ ਨੀਤ ਮਾੜੀ ਸੀ ਬਾ ਮਹੀਨੇ ਨੌ ਮਹੀਨੇ ਚੋਈ ਚੋਈ ਗਿਆ।
ਕਾਹਦੀ ਨੀਤ ਮਾੜੀ ਸੀ? ਤੇ ਵੀ ਜੋ ਹਟੀ ਨਹੀਂ ਕਿਉਂ ਐਂ ਛੱਡ ਦਗੇ?
ਛੱਡ ਦੇ, ਦੋ ਤਿੰਨ ਮਹੀਨੇ ਪਹਿਲਾਂ ਛੱਡ ਦੇ।
ਜੋ ਇੰਨਾ ਦੁੱਧ ਕਿਵੇਂ ਲੈ ਕੇ ਆਏ, ਉਹੀ ਗੱਲ ਕਿ ਛੱਡ ਦੇ।
ਹਾਂ, ਡੈਰੀ ਚ ਪਾਉਣ ਨੂੰ ਮਰਦਾ ਸੀ।
ਫਿਰ ਪਾਉਣੀ ਸੀ ਡੇਅਰੀ 'ਚ, ਪਾਉਣਾ ਨਹੀਂ।
ਉਹ ਬਹਿ ਜਾ ਕਰ ਓਏ, ਆਉਂਦਾ ਕੋਈ ਨਾ ਬੈਸ, ਜਦੋਂ ਆ ਗਿਆ ਮੈਨੂੰ ਬੋਲ ਮਾਰ ਲਈ ਯਾਰ।
ਆਪੇ ਹੀ ਭਰਾਵਾ ਬਾਰ ਬੂਰ ਖੋਲਦੀ, ਮੈਂ ਇੱਥੋਂ ਤਾਂ ਨਹੀਂ ਜਾਈਦਾ।
ਹਾਂ, ਮੈਂ ਖੋਲ ਦੂੰ ਕੋਈ ਨਾ ਬਾਹਰ।
ਇੱਧਰ ਨਿਗਾਹ ਰੱਖੀ ਫਿਰ।
ਹਾਂ
ਆਹੀ ਉਸਤਾਦ ਜੀ, ਆਹੀ ਆਪਾਂ ਆਏ ਤਾਂ ਸੀਗੇ ਪਰ ਹਾਂ, ਆਹੀ ਖੰਭੇ ਵਾਲਾ।
ਕਿਹੜਾ? ਅੱਛਾ, ਮੈਂ ਭੁੱਲ ਜਾਂਦੇ ਨੇ ਉਮਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਰੋਕ ਲਓ ਜੀ ਉਸਤਾਦ ਜੀ, ਰੋਕ ਲਓ। ਕੀ ਮਾਰ ਦੋ ਜੀ,
ਪੀ
ਜੇ ਤੁਹਾਡਾ ਹੁਕਮ ਹੋਵੇ ਮੈਂ ਉੱਤਰ ਜਾ ਜੀ।
ਆਹੋ, ਦੇਖ ਤਾਂ ਸਹੀ। ਬੋਲ ਮਾਰ ਮਾੜਾ ਜਿਹਾ ਬਾਹਰ ਖੜਕਾ ਦੇ, ਟੈਲੀਫੋਨ ਕਰਕੇ ਹਟੇ, ਜਾਗਦੇ ਹੋਣਗੇ।
ਉਸਤਾਦ ਜੀ ਬਾਹਰ ਖੋਲੋ ਜੀ, ਮੇਰਾ ਉਸਤਾਦ ਆਇਆ। ਖੋਲਤਾ ਜੀ, ਖੋਲਤਾ।
ਹਾਂਜੀ ਡਾਕਟਰ ਸਾਹਿਬ। ਹੋਰ ਜੀ ਡਾਕਟਰ, ਹੋਰ ਜੀ ਡਾਕਟਰ ਸਾਹਿਬ,
ਆਇਆ ਭਾਈ, ਆ ਭਾਈ ਆ।
ਠੀਕ ਆ ਜੀ, ਠੀਕ ਆ।
ਅਸੀਂ ਅੰਦਰ ਹੀ ਉਤਰਦੇ ਹੁੰਦੇ ਹਾਂ, ਵਧੀਆ ਵਧੀਆ ਬਾਹਰ ਖੋਲਦੇ, ਅਸੀਂ ਅੰਦਰ ਹੀ ਉਤਰਦੇ ਹੁੰਦੇ ਹਾਂ।
ਹੋਰ ਬਾਬਾ ਆ ਜਾਓ ਆ ਜਾਓ।
ਹਾਂ, ਗੱਲ ਹੀ ਦਾ ਬਣ ਜਾਂਦੀ ਆ।
ਲਓ ਉਸਤਾਦ ਜੀ। ਹਾਂਜੀ,
ਫਿਰ ਵੱਡੇ ਡਾਕਟਰ ਕਾਹਦੇ ਹੋਏ?
ਚਲੋ।
ਉਸਤਾਦ ਜੀ, ਚਲੋ ਚਲੋ ਜੀ, ਚਲੋ। ਗਿਆ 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 ਗਿਆ।
ਇੱਥੇ ਇੱਥੇ ਲਾ ਦੋ ਬਸ।
ਰੋਕ ਲਓ ਜੀ ਉਸਤਾਦ ਜੀ, ਆਪਣਾ ਜੀ। ਹੋ ਜਾ ਜੀ, ਹੋ ਜਾ। ਮੈਨੂੰ ਫੜਾਓ ਉਸਤਾਦ ਜੀ ਸਮਾਨਾ।
ਹਾਂ ਤੂੰ
ਲਿਆਓ
ਬੈ
ਲਿਆਓ ਉਸਤਾਦ ਜੀ।
ਹੋਰ ਬੇਟਾ ਠੀਕ ਆ?
ਤੁਸੀਂ ਤਾਂ ਇੱਕ ਹਿਸਾਬ ਦਾ ਸਾਡੇ ਲਈ ਰੱਬ ਬਣ ਕੇ ਬੌੜ ਗਏ ਜੀ। ਹਾਂ,
ਬਹੁਤ ਚਲੋ ਕਰੇ ਕਰਾਏ ਕੀ ਹੁੰਦਾ। ਆ ਬਰਾਂਡਾ ਡਿੱਗ ਪਿਆ, ਬੋਲਦੀਆਂ ਹੀ ਰਹਿ ਗਈਆਂ ਕੱਲੀਆਂ।
ਕੀ ਡਿੱਗ ਪਿਆ? ਓਏ ਇਹ ਤਾਂ ਨਵਾਂ ਵਿੱਢਿਆ ਯਾਰ।
ਅੱਛਾ ਅੱਛਾ ਨਾ
ਇੱਧਰ ਇੱਧਰ ਫਾਰਮ ਹਾਊਸ ਕਰਨਾ ਆਪਾਂ ਵੱਡਾ।
ਅੱਛਾ ਇੱਧਰ ਆ ਜਾ
ਹਾਂ, ਕੀ?
ਇੱਧਰ।
ਓਏ ਨਹੀਂ, ਉਹ ਆਖਿਆ ਵੀ ਇੱਧਰ ਆ ਵੱਡਾ ਆਪਾਂ ਫਾਰਮ ਹਾਊਸ ਮੈਸਾਂ ਵਾਲਾ ਕੰਮ ਕਰਨ ਜਾ ਰਹੇ ਆ ਵੱਡਾ ਹੋਰ ਉ- ਉਤਲੇ ਪੱਧਰ ਤੇ।
ਅੱਛਾ ਅੱਛਾ ਠੀਕ ਆ ਠੀਕ ਆ।
ਹਾਂ,
ਕੱਚੇ ਕੁੱਤਿਆਂ ਨਾਲ ਹੈ
ਕਟ ਕੀ ਕੱਟੇ ਕੁੱਟਿਆਂ ਦੇ ਨਾਲ
ਕਈ ਜਾਣਾ ਵੱਡਾ ਫਾਰਮ
ਮੂਰਾ ਨਸਲ ਦੀਆਂ ਝੋਟੀਆਂ ਲਿਆਵਾਂ, ਮੂਰਾ ਨਸਲ ਦੀਆਂ। ਸੁਣ ਲਓ, ਮੂਰਾ ਨਸਲ ਕੁੰਡੀ ਐ ਐ ਐ
ਮੂਰਾ ਕਿਹਦੇ ਭਾਈ?
ਜ਼ਿਆਦਾ ਨਹੀਂ ਕਰ ਲਈ ਕੁੰਡੀ ਕੁੰ
ਕੀ ਜ਼ਿਆਦੇ ਕਰ ਲਈ ਵੀ ਕੁੰਡੀ ਐ ਕੁੰਡੀ ਹੁੰਦੀ ਐ, ਰੁਪਈਆ ਨਹੀਂ ਟੱਪਦਾ ਉਹਦੇ ਵਿੱਚ ਦੀ।
ਜੇ ਟਪਾ ਗਏ ਸੀ।
ਐ ਨਹੀਂ ਯਾਰ, ਗੱਲਾਂ ਕਹਿਣ ਦੀਆਂ ਹੁੰਦੀਆਂ।
ਭਾਵਾਂ ਜੀ ਦੋ ਦਾ
ਬੰਨੋ ਮੇਰੇ ਉਸਤਾਦ ਨੂੰ।
ਆਇਓ।
ਭਾਵਾਂ ਜੀ ਦੋ ਦਾ ਟਾ ਲੈ ਲਈ, ਉਹ ਟਪਾ ਜਾਂਗੇ।
ਹਾਂ ਉਸਤਾਦ ਜੀ।
ਹਾਂ, ਤੇਰੇ ਕੋਲ ਤਾਂ ਕਾਮਲ ਆ।
ਮੈਂ ਕਿੱਥੇ ਆ?
ਆਜੋ, ਮੈਂ ਵੀ ਦਿਖਾ ਦੇਣ ਗਾਂ ਤਾਂ। ਆਜੋ
ਚਲੋ ਉਸਤਾਦ ਜੀ।
ਆਜੋ ਜੀ, ਐਂ ਦੀ ਐਂ ਦੀ ਆਜੋ।
ਕੁੱਤਾ ਤਾਂ ਨਹੀਂ ਹੈ?
ਨਾ, ਕੁੱਤਾ ਤਾਂ ਨਹੀਂ ਹੈਗਾ।
ਦੇਖ ਕੇ ਉਸਤਾਦ ਜੀ, ਦੇਖ ਕੇ।
ਆਏ ਮੈਂ ਟਪਾ ਦਿੰਦਾ।
ਹਾਂ, ਮੇਰੇ ਉਸਤਾਦ ਦਾ ਬਾਂਹ ਫੜੋ।
ਭਾਂ ਇਹ ਯਾਰ ਐਂ ਕਿਹੜੇ ਨੰਗਾ ਕਰੀ ਜਾਂਦੀ ਹੋਈ।
ਇਹ ਨਵਾਂ ਬਰਾਂਡਾ ਪਾਉਣੇ ਜੀ ਇੱਧਰ, ਇੱਧਰ ਅੱਡ ਪਾਇਆ ਹੋਇਆ ਆਹ ਆਹਾ।
ਅੱਛਾ ਅੱਛਾ
ਇਹ ਕੁਛ ਮੈਸਾਂ ਤਾਂ ਹੁਣ ਵਿਕ ਗਈਆਂ ਜੀ ਕੱਲ, ਤੇ ਊਂ ਤਾਂ ਦਸ ਮੈਸਾਂ ਕਰ ਰੱਖੀਆਂ ਸੀ ਹੁਣ ਤਾਂ ਸੁੱਖ ਨਾਲ।
ਆ ਮੈਂ ਤੇ ਸਿੰਘ ਠਕਾ ਤੇ ਹੋਏ।
ਇਹ ਮੈਂ ਹੈ, ਇਹ ਤਾਂ ਗਾਂ ਹੈ।
ਅੱਛਾ ਅੱਛਾ ਰੰਗ ਕਾਲਾ ਜਿਹਾ ਲੱਗਾ ਨਾ।
ਹੂੰ, ਮੇਰਾ ਪਿਓ ਤੇ ਮੁੰਡਾ ਸੁੱਤਾ ਪਿਆ, ਉਹੀ ਗੱਲ ਹੋਈ ਪਈ।
ਹੈਂ ਬਜ਼ੁਰਗ ਸੁੱਤੇ ਪਏ ਨੇ।
ਹਾਂ, ਆਪਾਂ ਓਏ ਪਾਪਾ ਆ ਬੈ ਸਾਹਿਬ ਆਏ ਆ।
ਆਓ। ਅੱਛਾ ਆ ਗਿਆ ਡਾਕਟਰ।
ਹਾਂ, ਕੀ ਪਹਿਲੀ ਗੱਲ ਨਿਗਾਹ ਕੀ ਹੈ ਤੇਰੀ?
ਹੋਰ
ਕਿਵੇਂ?
ਸੁੱਤਾ ਪਿਆ।
ਨਾ ਨਾ, ਬਾ- ਜਾਗਦਾ ਹੀ ਪਿਆ ਸੀ ਮੈਂ ਤਾਂ।
ਹਾਂ, ਜਾਗਦਾ ਪਿਆ।
ਜਾਂ ਮਾੜੇ ਪਾਛਾ ਮਾਰੋ ਮਾੜੇ
ਕਿਹਦੇ ਨਾਲ ਪਿਆ?
ਕਿਵੇਂ?
ਬੈਠ ਗਏ। ਹੋਰ ਕੀ, ਥੱਕ ਗਏ ਸਭ।
ਅੱਛਾ ਬਹਿ ਜਾਓ ਬਹਿ ਜਾਓ। ਲੈ ਬਹਿ।
ਲੈ ਬੈਠੋ ਜੀ।
ਕਤਾਰ ਹਾਂ
ਤਰਾ ਜੀ।
ਕਿਵੇਂ ਬਾਹਲੀ ਝੋਲੇ ਝਾਲੇ ਚੱਕੀ ਫਿਰਦੇ ਹੋ?
ਇਹ ਸਰਾਣਾ ਕਾਹਦੇ ਵਾਸਤੇ ਲਈ ਫਿਰਦੇ ਹੋ ਜੀ?
ਤਰ ਦੇ ਹਾਂ
ਲਓ ਇੱਥੇ ਧਰੋ ਜੀ।
ਇਹ ਕਿਵੇਂ ਸਰਾਣਾ ਚੱਕੀ ਫਿਰਦੇ ਹੋ ਨਾਲ?
ਬੱਲੇ ਬੱਲੇ ਬੱਲੇ।
ਬਾ
ਇਹ ਉਸਤਾਦ ਜੀ ਬਹਿੰਦੇ ਮੇਰੇ ਤੇ।
ਕਿ ਭਾਰ ਪੈਂਦਾ ਤੇ ਆਪਦੇ?
ਨਾ ਇਹ ਤਾਂ ਤੁਸੀਂ ਟੈਲੀਫੋਨ ਤੇ ਨਹੀਂ ਕਿਹਾ ਸੀ ਵੀ ਦੇਣ ਦਵਾਈ ਵਾਲਾ।
ਹੂੰ,
ਹਾਂ,
ਕੀ ਦੇਣ ਤੇ ਗਿਆ?
ਮੈਂ ਕਿਹਾ ਜੇ ਮੈਂ ਕਿਹਾ ਜੇ ਬਣਿਆ ਕੰਮ ਸਿਰਹਾਣਾ ਧਰ ਕੇ ਗੱਲ ਤੁਸੀਂ ਗੱਲ ਜੀ ਕਰੀ ਸੀ ਕਿ ਪੰਜ ਦੇਣੀ ਹੈ।
ਕਾਹਦਾ?
ਮੈਂ ਕਿਹਾ ਪਤਾ ਨਹੀਂ ਤੁਸੀਂ ਆਪ ਚ ਗੱਲ, ਮੈਂ ਕਿਹਾ ਜੇ ਬਣ ਗਿਆ ਕੰਮ ਤਾਂ ਸਰ।
ਕਿਹਨੇ ਆਖਿਆ ਸੀ? ਮੁੰਡ ਤਾਂ ਤੇਰੀ ਊਂ ਨਹੀਂ ਥੱਲੇ ਲੱਗਦੀ, ਭਾਰ ਤਾਂ ਤੇਰੇ ਆਪ ਦਾ ਪੈਂਦਾ, ਤੂੰ ਮੈਸਾਂ ਦੇ ਕੀ ਹਟਾਏਂਗਾ?
ਨਹੀਂ, ਸਾਨੂੰ ਤਾਂ ਮੈਂ ਸਰਾਣਾ ਧਰ ਕੇ ਸਰਾਣਾ ਧਰ ਕੇ ਠੋਕ ਦਿਆਂਗੇ ਕਿ ਨਹੀਂ?
ਸਾਲਾ ਸਰਾਣੇ ਦਾ ਠੋਕ ਦਿਆਂਗੇ।
ਹੋਰ ਪਰਿਵਾਰ
ਕਿੱਧਰ ਤੁਸੀਂ ਪਾਈਪਾਂ ਚੱਕੀ ਫਿਰਦੇ, ਨਾਲ ਪਾਈਪ ਦਾ ਕੀ ਕੰਮ ਹੈ?
ਬੰਨ ਖੋਲ ਕੇ ਆਏ ਆ। ਵਾਹ ਜੀ ਵਾਹ, ਕੋਈ ਮਾੜੀ ਮੋਟੀ ਗੱਲ ਆ?
ਬੰਨ
ਲੈ ਹੋਰ ਹੁਣ।
ਪਾਣੀ ਵਾਲਾ।
ਮੈਨੂੰ ਐਡੇ ਐਡੇ ਡਾਕਟਰ ਤਾਂ ਲੱਗਦੇ ਨਹੀਂ
ਵਾਹ ਜੀ ਵਾਹ।
ਮੇਰਾ ਉਸਤਾਦ ਬਹੁਤ ਤਕੜਾ।
ਜਿਹੜੇ ਹਿਸਾਬ ਦੇ ਤੁਹਾਡੇ। ਹੂੰ, ਤੂੰ ਵੀ ਚੇਲਾ ਵੀ ਸਿਰੇ ਦਾ ਜਮਾਂ,
ਹਾਂ।
ਹਾਂ ਹਾਂ, ਕੰਮ ਸਿੱਖਦੇ ਆ ਉਸਤਾਦ ਤੋਂ।
ਕੰਮ ਤੇਰਾ ਬਣਿਆ ਪਿਆ ਜਮਾਂ।
ਆ ਮੈਂ ਹੈ ਜੀ ਬੈਦ ਸਾਹਿਬ,
ਮੈਂ ਤਾਂ ਕੰਮ
ਹੂੰ,
ਮੈਂ ਕਹੀਂ ਤਾਂ ਦੇਖਦੀ ਨਹੀਂ।
ਕੀ ਹੋਇਆ ਉਸਤਾਦ ਜੀ?
ਬਾਬਾ ਠੀਕ ਹੈ, ਮਾੜਾ ਗੋਡੇ 'ਚ ਕੜੇ ਪੈ ਗਈ ਸੀ ਬਾਬਾ।
ਐਂ ਕਿਉਂ ਕਰੀ ਜਾਂਦਾ?
ਵਾਹ ਉਹ ਇੰਨਾ ਤਾਂ ਕਾਹਨੂੰ ਮੈਂ ਕਰੀ ਆ
ਅੱਛਾ,
ਆਹਾ ਹਾ।
ਆ ਖੜੀ ਇੱਧਰ।
ਭਾਰ ਪੈਂਦਾ ਜੇ।
ਹਾਂਜੀ।
ਹਾਂ,
ਅੱਛਾ,
ਇੱਧਰ ਤਾਹਾਂ ਕੀ ਹੈ ਛੱਤ 'ਚ?
ਨਹੀਂ ਜੇ ਮੈਂ ਦੇਖਦਾ ਸੀ ਮੈਂ।
ਐਂ ਕਿਵੇਂ?
ਮੈਂ ਇੱਧਰ ਥੱਲੇ ਦੇਖ ਜਾਂ ਤਾਹਾਂ ਕੀ ਹੈ?